ਸੁਰਤੀ ਦੇ ਮਾਰਗ ਤੇ। ਇੱਕ ਗੱਲ ਮੈਂ ਹੋਰ ਸਾਂਝੀ ਕਰਾਂ, ਆਹ ਜਿਹੜੇ ਨੇਤਰ ਨੇ ਨਾ, ਇਹ ਸੰਸਾਰ ਵਿੱਚ ਚੱਲਣ ਵਾਸਤੇ ਜ਼ਰੂਰੀ ਨੇ, ਪਰ ਪਰਵਰਦਗਾਰ ਦੇ ਰਸਤੇ ਤੇ ਜਿੱਥੇ ਸੁਰਤ ਦੇ ਨਾਲ ਮਾਰਗ ਹੈ, ਜਿੱਥੇ ਪੈਰ ਨਹੀਂ ਕੰਮ ਕਰਦੇ, ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੈ ਤਉ ਖਸਮੇ ਮਿਲਣਾ। ਇਹ ਸਰੀਰ ਨਾਲ ਲੱਗੇ ਹੱਥ ਪੈਰ ਜੋ ਵੀ ਹੈ, ਇਸ ਰੱਬ ਦੇ ਰਾਹ ਦੇ ਉੱਤੇ ਜਿੱਥੇ ਮਿਲਣ ਵਾਸਤੇ ਅੱਜ ਅਸੀਂ ਆਏ ਹਾਂ, ਵਾਰ-ਵਾਰ ਆਉਂਦੇ ਹਾਂ। ਇਸ ਸ਼ਬਦ ਦੇ ਰਾਹੀਂ ਸਾਨੂੰ ਅੱਖਾਂ ਦੀ ਵਰਤੋਂ ਕਰਨ ਦੇ ਸੰਬੰਧ ਵਿੱਚ ਸਮਝਾਇਆ ਹੈ ਵੀ ਅੱਖਾਂ ਨਾਲ ਤੂੰ ਇਹਨਾਂ ਨੇਤਰ, ਦੁਨਿਆਵੀ ਅੱਖਾਂ ਨੇ ਦੁਨਿਆਵੀ ਧਰਤੀ ਮਿੱਧਦੇ ਫਿਰਦੇ ਨੇ, ਪੈਰ ਦੁਨਿਆਵੀ ਕਿਰਤ ਕਰਦੇ ਫਿਰਦੇ ਨੇ। ਜਿੰਨਾ ਚਿਰ ਬਾਣੀ ਦੇ ਵਿੱਚ ਆਉਂਦਾ ਹੈ, ਜਿੰਨਾ ਚਿਰ ਤੂੰ ਆਪਣੇ ਸੁਰਤ ਨੂੰ ਟਿਕਾਣੇ ਨਹੀਂ ਲਿਆਉਂਦਾ, ਓਨਾ ਚਿਰ ਤੇਰੀ ਖੇਡ ਨਹੀਂ ਬਣਨੀ। ਸੁਰਤ ਦੀ ਖੇਡ ਹੈ, ਮਾਰਗ ਹੀ ਸੁਰਤ ਦਾ। ਸੰਸਾਰੀ ਮਾਰਗ ਸਾਡੇ ਪੈਰਾਂ, ਲੱਤਾਂ, ਹੱਥਾਂ, ਪੈਰਾਂ ਦਾ ਹੈ, ਪਰ ਇਹ ਜਿਹੜਾ ਮਾਰਗ ਹੈ, ਇਹ ਸਾਡੀ ਸੁਰਤ ਦਾ ਹੈ। ਮੂੰਦ ਲਈਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ। ਜੇ ਉਸ ਧੁਨ ਮੈਂ ਧਿਆਨ ਮੈਂ ਜਾਣਿਆ, ਉਸ ਵਾਹਿਗੁਰੂ ਨੂੰ ਧਿਆਨ ਵਿੱਚ ਰੱਖ ਕੇ ਤੂੰ ਉਹਦੀ ਨੇੜਤਾ ਪ੍ਰਾਪਤ ਕਰਨੀ ਚਾਹੁੰਦਾ ਹੈ, ਆ ਜਿਹੜੀਆਂ ਤੇਰੇ ਨੇਤਰ ਜਿਨ੍ਹਾਂ ਨੂੰ ਆਪਾਂ ਅੱਖਾਂ ਕਹਿੰਦੇ ਆ, ਇਹਨੇ ਉਸ ਮਾਰਗ ਤੇ ਇਹਨਾਂ ਨੇ ਚੱਲਣ ਨਹੀਂ ਦੇਣਾ। ਕਦੇ ਮੇਰਾ ਧਿਆਨ ਇੱਧਰ ਆ, ਕਦੇ ਇੱਧਰ ਆ, ਸੁਰਤ ਦਾ ਟਿਕਾ ਨਹੀਂ। ਸੰਗਤ 'ਚ ਮੈਂ ਬੈਠਾ, ਸਾਰਿਆਂ ਨੂੰ ਪਤਾ ਵੀ ਆਹ ਵੀ ਬੰਦਾ ਨਾ ਆਇਆ, ਇਹ ਤੇ ਹਰ ਐਤਵਾਰ ਨੂੰ, ਹਰ ਸ਼ਨੀਵਾਰ ਨੂੰ ਇੱਥੇ ਹੁੰਦਾ। ਪਰ ਨਹੀਂ, ਗਿਆਨੀ ਮਸਕੀਨ ਸਿੰਘ ਵੀ ਕਹਿੰਦੇ ਨੇ, ਭਾਈ ਤੇਰੇ ਪੈਰ ਮੁਬਾਰਕ ਹੋਵੇ, ਉਹ ਆ ਗਏ, ਪਰ ਤੂੰ ਨਹੀਂ ਆਇਆ, ਤੂੰ ਗੁਆਚਾ ਆਇਆ। ਆਓ ਆਪਾਂ ਨੂੰ ਸਤਿਗੁਰੂ ਜੀ ਦੀ ਬਾਣੀ ਵਿੱਚ ਸਮਝਾਉਂਦੇ ਨੇ ਕਿ ਅਸੀਂ ਤਮਾਮ ਦੁਨੀਆ ਦੇ ਪਦਾਰਥ ਲੱਭ ਲਏ, ਮੋਤੀ, ਹੀਰੇ, ਜਵਾਹਰਾਤ ਲੱਭ ਲਏ, ਪਰ ਅਸੀਂ ਆਪਣੇ ਆਪ ਨੂੰ ਨਹੀਂ ਲੱਭਾ। ਆਪਾਂ ਇਤਿਹਾਸ ਦੀ ਲੜੀ 'ਚ ਜਾਣਾ ਹੈ, ਥੋੜ੍ਹੀ ਜਿਹੀ ਸੁਰਤ ਜੋੜਨ ਵਾਸਤੇ ਮੈਂ ਬੇਨਤੀ ਦੇ ਰੂਪ ਵਿੱਚ ਬੋਲ ਰਿਹਾ। ਪਾਤਸ਼ਾਹ ਆਖਦੇ ਨੇ, ਤੂੰ ਆਪਣੇ ਕਦੇ ਪੁੱਛਿਆ ਆਪਣੇ ਆਪ ਨੂੰ ਕਿ ਤੇਰਾ ਐਡਰੈਸ ਕਿਹੜਾ ਹੈ, ਤੇਰਾ ਦੇਸ਼ ਕਿਹੜਾ ਹੈ, ਤੂੰ ਕਿੱਥੋਂ ਆਇਆ ਹੈ? ਸਾਹਿਬ ਆਖਦੇ ਨੇ, ਸੁਣੋ ਰੇ, ਧਿਆਨ ਦਿਓ, ਨੇਤਰ ਨਮ ਕਰੋ, ਮਾੜੇ ਜਿਹੇ ਥੱਲੇ ਨੂੰ ਕਰੋ, ਸੁਰਤ ਐ ਸਿੱਧੀ ਟਿਕਾਣੇ ਨਿਸ਼ਾਨੇ ਤੀਰ ਤਾਂ ਲੱਗਣਾ। ਗੁਰੂ ਦੀ ਆਵਾਜ਼ ਹੈ, ਜਿਸ ਗੁਰੂ ਦੀ ਹਜ਼ੂਰੀ 'ਚ ਬੈਠੇ ਆ, ਆਵਾਜ਼ ਮਾਰ ਕੇ ਕਹਿੰਦਾ, ਰੇ ਪੁਲਿੰਗ, ਪੁਰਸ਼ ਪੁਲਿੰਗ।
ਸੁਣੋ ਰੇ ਤੂੰ ਕੌਣ, ਕਹਾਂ ਤੇ ਆਇਓ? ਮੈਨੂੰ ਵੀ ਪੁੱਛਦਾ, ਸਮੁੱਚੀ ਸੰਗਤ ਨੂੰ ਵੀ ਮੇਰਾ ਗੁਰੂ ਪੁੱਛਦਾ, ਗੁਰੂ ਦੀ ਆਵਾਜ਼ ਹੈ। ਇਹ ਗੁਰਬਾਣੀ ਪਾਤਸ਼ਾਹ ਸਾਹਿਬ ਜੀ ਦੀ ਵਿਅਕਤੀਗਤ ਤੇ ਨਹੀਂ ਹੈ ਕਿ ਇੱਕ ਮਨੁੱਖ ਵੱਲ ਇਸ਼ਾਰਾ ਕਰਦਾ ਹੈ ਕਿ ਮੈਨੂੰ ਕਿਹਾ ਹੈ, ਕੋਈ ਸਮਝੇ ਕਿ ਮੈਨੂੰ ਕਿਹਾ ਹੈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਜਿਨ੍ਹਾਂ ਨੂੰ ਪੰਕਤੀਆਂ ਆਉਂਦੀਆਂ ਸੰਗਤ ਜੀ ਜ਼ਰੂਰ ਨਾਲ ਬੋਲਿਆ ਕਰੋ, ਗੁਰਬਾਣੀ ਦੀ ਸਰਲਤਾ ਬਣਦੀ ਹੈ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਂ। ਇੱਕ ਇੱਕ ਅੱਖਰ ਸਾਂਝੇ ਰੂਪ ਦੇ ਵਿੱਚ ਮੇਰੇ ਸਤਿਗੁਰਾਂ ਨੇ ਪੂਰੇ ਸਮਾਜ ਵਾਸਤੇ ਬੋਲਿਆ। ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚਹੁ ਵਰਨਾ ਕੋ, ਉੱਚੀ ਬੋਲੋ, ਸਾਂਝਾ। ਓਨਾ ਹੀ ਮੇਰੇ ਵਾਸਤੇ ਆ, ਓਨਾ ਹੀ ਸਮੁੱਚੀ ਸੰਗਤ ਵਾਸਤੇ ਆ। ਪਾਤਸ਼ਾਹ ਆਖਦੇ ਨੇ, ਸੁਣੋ ਰੇ ਤੂੰ ਕੌਣ, ਤੂੰ ਕੌਣ ਹੈ? ਕੋਈ ਆਪਾਂ ਨੂੰ ਰੋਂਗ ਕਾਲ ਵੀ ਆ ਜਾਏ ਜਾਂ ਆਪਣਾ ਕੋਈ ਹੋਵੇ ਤਾਂ ਆਪਾਂ ਸਿਆਣੀਏ ਨਾ ਤੇ ਆਪਾਂ ਫਟ ਆਖਦੇ ਹਾਂ, ਵਾਹਿਗੁਰੂ ਜੀ ਮੈਂ ਤੁਹਾਨੂੰ ਸਿਆਣਿਆ ਨਹੀਂ, ਤੂੰ ਕੌਣ ਹੈ? ਉਹਨੂੰ ਅਗਲੇ ਨੂੰ ਪੁੱਛਦੇ ਹਾਂ। ਪਰ ਗੁਰੂ ਸਾਹਿਬ ਆਖਦੇ ਨੇ, ਭਾਈ ਹੇ ਗੁਰਮੁਖ ਪਿਆਰਿਆ, ਤੂੰ ਆਪਣੇ ਆਪ ਨੂੰ ਕਦੇ ਪੁੱਛਿਆ ਤੂੰ ਕੌਣ ਹੈ? ਕੋਈ ਦੱਸੇ ਬਾਂਹ ਖੜ ਕੇ। ਐਸ ਸ਼ਬਦ ਦੇ ਸੁਣਨ ਤੋਂ ਪਹਿਲਾਂ ਜਿਨ੍ਹਾਂ ਦੇ ਜੀਵਨ ਵਿੱਚ ਇਹ ਪੰਕਤੀਆਂ ਸਤਿਗੁਰੂ ਦਾ ਉਪਦੇਸ਼ ਆਇਆ ਹੈ, ਉਹਨਾਂ ਤੇ ਪਛਾਣ ਲਿਆ, ਪਰ ਕਦੇ ਆਪਾਂ ਪੁੱਛਿਆ? ਦੂਜਿਆਂ ਨੂੰ ਪੁੱਛਣਾ, ਆਪਣੇ ਫੋਨ ਦੂਸਰਿਆਂ ਦੇ ਨਾਮਾਂ ਦੇ ਭਰੇ ਪਏ ਨੇ, ਆ ਫਲਾਣੇ ਦੀ ਕਾਲ, ਫਲਾਣੇ ਦਾ ਨੰਬਰ ਹੈ। ਮੈਂ ਆਪਣੇ ਆਪ ਨੂੰ ਪੁੱਛਿਆ ਹੀ ਨਹੀਂ। ਸੁਣੋ ਰੇ ਤੂੰ, ਤੂੰ ਸ਼ਬਦ। ਇੱਕ ਬਚਨ ਹੋਰ ਕਰਦਾ ਜਾਵਾਂ, ਸਾਡੇ ਸਮਾਜ ਦੇ ਬਹੁਤ ਸ਼ਬਦ ਜਿਹੜੇ ਨੇ ਵਿਗਾੜ ਤੇ ਨੇ। ਇੱਥੇ ਕਿਸੇ ਨੂੰ ਕੋਈ ਕਹਿ ਦੇ ਨਾ ਤੂੰ ਕਰਕੇ, ਨੀ ਕੁੜੀਏ, ਨੀ ਫਲਾਣੀਏ, ਭਾਈ ਸਾਹਿਬ ਤੂੰ ਗੱਲ ਕਰ, ਉਹ ਗੱਲ ਕਰਨੀ ਛੱਡਦਾ, ਇਹਨੂੰ ਬੋਲਣ ਦੀ ਅਕਲ ਨਹੀਂ ਹੈ। ਆਹ ਨੋਟ ਕਰਿਓ ਇਹ ਗੱਲਾਂ, ਤੁਹਾਡਾ ਗੁਰੂ ਕਹਿ ਰਿਹਾ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਵਾਹਿਗੁਰੂ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਮੇਰੇ ਅੰਦਰ ਈਗੋ ਆ ਕਿ ਤੁਸੀਂ ਮੈਨੂੰ ਭਾਈ ਸਾਹਿਬ ਕਰਕੇ ਬੁਲਾਓ, ਤੁਸੀਂ ਤੁਸੀਂ ਕਰਕੇ ਬੁਲਾਓ। ਸ਼ਬਦ ਵਿਗਾੜਿਆ। ਅੱਗੇ ਵਿਗੜੇ ਸ਼ਬਦਾਂ ਦਾ ਹੋਰ ਜ਼ਿਕਰ ਕਰ ਲਈਏ। ਗੁਰੂ ਦੀਓ ਬੱਚਿਓ, ਮੇਰੀਓ ਵੀ, ਮੇਰੀਆਂ ਵੀ ਤੁਸੀਂ ਧੀਆਂ ਤੇ ਭੈਣਾਂ ਹੋ। ਇੱਕ ਗੱਲ ਨੂੰ ਯਾਦ ਰੱਖਿਓ, ਆਂਟੀ ਸ਼ਬਦ ਸਾਡਾ ਨਹੀਂ, ਡੈਡੀ ਸ਼ਬਦ ਸਾਡਾ ਨਹੀਂ।